ਸੱਚੇ ਪਾਤਸ਼ਾਹ ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਿਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਕਥਾ ਵਿਚਾਰਾਂ ਦਾ, ਜੋ ਇਸ ਪਾਵਨ ਪਵਿੱਤਰ ਅਸਥਾਨ ਤੇ ਆਪਾਂ ਹਰ ਰੋਜ਼ ਹੀ ਰਹਿਤਨਾਮਿਆਂ ਦੀ ਕਥਾ, ਤਨਖਾਹਨਾਮਿਆਂ ਦੀ ਕਥਾ ਸਰਵਣ ਕਰਦੇ ਆ ਰਹੇ ਹਾਂ। ਸੋ ਮਹਾਰਾਜ ਸਾਨੂੰ ਕੀ ਸਿੱਖਿਆਵਾਂ ਦੇ ਰਹੇ ਹੈ, ਆਓ ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਅਰਦਾਸ ਬਿਨਾ ਜੋ ਕਾਜ ਸਿਧਾਵੈ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤਖਤ ਦੇ ਉੱਪਰ ਸੁਭਾਏਮਾਨ ਹਨ। ਭਾਈ ਨੰਦ ਲਾਲ ਜੀ ਨੇ ਪੁੱਛਿਆ ਕਿ ਮਹਾਰਾਜ, ਜੋ ਆਪ ਜੀ ਦੇ ਸਿੱਖ ਮਹਾਰਾਜ ਕਾਰਜ ਕਰਦੇ ਐ, ਕੋਈ ਵੀ ਕੰਮ ਕਰਦੇ ਐ ਮਹਾਰਾਜ, ਉਦੋਂ ਕੀ ਕਰਨਾ ਚਾਹੀਦਾ, ਕੀ ਜ਼ਰੂਰੀ ਹੈ? ਉਸ ਵਕਤ ਮਹਾਰਾਜ ਜੀ ਨੇ ਸਾਧ ਸੰਗਤ ਜੀ ਇਹ ਜਦੋਂ ਬਚਨ ਸੁਣਿਆ ਨਾ ਭਾਈ ਨੰਦ ਲਾਲ ਜੀ ਦੇ ਕੋਲੋਂ, ਮਹਾਰਾਜ ਜੀ ਨੇ ਫਿਰ ਜਵਾਬ ਦਿੱਤਾ। ਮਹਾਰਾਜ ਜੀ ਕਹਿੰਦੇ, ਭਾਈ ਜਿਹੜਾ ਸਿੱਖ ਹੈ ਨਾ, ਉਹ ਅਰਦਾਸ ਤੋਂ ਬਿਨਾਂ ਕੋਈ ਵੀ ਕੰਮ ਨਾ ਕਰੇ। ਜਦੋਂ ਵੀ ਸਾਧ ਸੰਗਤ ਜੀ ਕੋਈ ਵੀ ਕੰਮ ਕਰਨਾ ਹੈ ਨਾ, ਕੋਈ ਆਪਣਾ ਕਾਰੋਬਾਰ ਸ਼ੁਰੂ ਕਰਨਾ ਹੈ, ਕੋਈ ਵੀ ਭਾਵ ਕੰਮ ਕਰਨਾ ਹੈ, ਉਦੋਂ ਸਭ ਤੋਂ ਪਹਿਲਾਂ ਗੁਰੂ ਕੇ ਸਿੱਖ ਨੇ ਅਰਦਾਸ ਕਰਨੀ ਹੈ। ਇਤਿਹਾਸ ਦੇ ਵਿੱਚ ਸਾਧ ਸੰਗਤ ਜੀ ਮਹਾਰਾਜ ਜੀ ਨੇ ਇੱਕ ਸੌ ਇੱਕ ਅਰਦਾਸ ਲਿਖੀ ਹੋਈ ਹੈ। ਜਿਵੇਂ ਕਈ ਸਾਧ ਸੰਗਤ ਜੀ ਖੇਤੀ ਦਾ ਕੰਮ ਕਰਦੇ ਆ, ਖੇਤੀ ਬੀਜਣ ਵੇਲੇ ਵੀ ਗੁਰੂ ਕੇ ਸਿੱਖ ਨੇ ਅਰਦਾਸ ਕਰਨੀ ਹੈ। ਜਦੋਂ ਆਨੰਦ ਕਾਰਜ ਹੋਵੇ, ਕੋਈ ਸ਼ਾਦੀ ਹੋਵੇ, ਕੋਈ ਵਿਆਹ ਹੋਵੇ ਘਰ ਦੇ ਵਿੱਚ, ਉਦੋਂ ਵੀ ਪਹਿਲਾਂ ਸਭ ਤੋਂ ਪਹਿਲਾਂ ਅਰਦਾਸ ਕਰਨੀ ਹੈ। ਇੱਥੋਂ ਤੱਕ ਸਾਧ ਸੰਗਤ ਜੀ ਜਦੋਂ ਘਰ ਦੇ ਵਿੱਚੋਂ ਵੀ ਤੁਰਨਾ ਹੈ ਨਾ, ਕਿਤੇ ਜਾਣਾ ਹੈ ਬਾਹਰ, ਉਦੋਂ ਵੀ ਅਰਦਾਸ ਕਰਨੀ ਹੈ ਕਿ ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਘਰੋਂ ਚੱਲਣ ਲੱਗੇ ਹਾਂ, ਕਿਰਪਾ ਕਰਿਓ ਮਹਾਰਾਜ, ਰਸਤੇ ਵਿੱਚ ਵਾਧ ਘਾਟ ਵਿੱਚ ਸਹਾਈ ਹੋਇਓ ਜੀ। ਭਾਵ ਕਿ ਜਦੋਂ ਵੀ ਕੋਈ ਕੰਮ ਸ਼ੁਰੂ ਕਰਨਾ ਹੈ, ਜਦੋਂ ਵੀ ਕੋਈ ਕਾਰਜ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਗੁਰੂ ਕਾ ਸਿੱਖ ਅਰਦਾਸ ਕਰੇ, ਅਰਦਾਸ ਨੂੰ ਨਾ ਭੁੱਲੇ। ਸਭ ਤੋਂ ਪਹਿਲਾ ਕੰਮ ਅਰਦਾਸ ਕਰੇ ਗੁਰੂ ਕਾ ਸਿੱਖ। ਸੋ ਮਹਾਰਾਜ ਜੀ ਕਹਿੰਦੇ ਅਰਦਾਸ ਬਿਨਾ ਜੋ ਕਾਜ ਸਿਧਾਵੈ। ਹੁਣ ਜਿਹੜਾ ਸਿੱਖ ਅਰਦਾਸ ਹੀ ਨਾ ਕਰੇ, ਆਪਣੀ ਮਰਜ਼ੀ ਦੇ ਨਾਲ ਹੀ ਕੰਮ ਸ਼ੁਰੂ ਕਰ ਲਵੇ, ਭੇਟ ਕੀਏ ਬਿਨ ਕਛ ਮੁਖ ਪਾਵੈ। ਫਿਰ ਗੁਰੂ ਨੂੰ ਭੇਟਾ ਕੀਤੇ ਤੋਂ ਬਿਨਾਂ, ਭਾਵ ਕਿ ਪਰਮੇਸ਼ਰ ਨੂੰ ਯਾਦ ਕੀਤੇ ਤੋਂ ਬਿਨਾਂ ਆਪਣੇ ਮੁਖ ਦੇ ਵਿੱਚ ਕੁਝ ਪਾਵੇ, ਕੁਝ ਖਾਵੇ। ਜਦੋਂ ਵੀ ਸਾਧ ਸੰਗਤ ਜੀ ਆਪਣੇ ਮੁਖ ਦੇ ਵਿੱਚ ਕੁਝ ਪਾਉਣਾ ਹੈ ਨਾ, ਇੱਥੋਂ ਤੱਕ ਜਦੋਂ ਪਾਣੀ ਵੀ ਛਕਣਾ ਹੈ, ਉਦੋਂ ਵੀ ਪਰਮੇਸ਼ਰ ਨੂੰ ਯਾਦ ਕਰਨਾ ਹੈ। ਜਿਵੇਂ ਸਾਧ ਸੰਗਤ ਜੀ ਸੰਪਰਦਾਵਾਂ ਦੇ ਵਿੱਚ ਦੱਸਿਆ ਜਾਂਦਾ ਹੈ, ਤੇ ਆਪ ਜੀ ਨੇ ਵੀ ਨੋਟ ਕਰ ਲੈਣਾ ਕਿ ਜਦੋਂ ਵੀ ਸਾਧ ਸੰਗਤ ਜੀ ਕੋਈ ਪ੍ਰਸ਼ਾਦਾ ਛਕਣਾ ਹੈ, ਕੋਈ ਅੰਨ ਛਕਣਾ ਹੈ ਨਾ, ਉਹ ਅੰਨ ਛਕਣ ਤੋਂ ਪਹਿਲਾਂ ਮੂਲ ਮੰਤਰ ਦਾ ਪਾਠ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਫਿਰ ਸਾਧ ਸੰਗਤ ਜੀ ਪੰਜ ਵਾਰ ਗੁਰਮੰਤਰ ਦਾ ਜਾਪ ਕਰਨਾ, ਵਾਹਿਗੁਰੂ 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 ਵਾਹਿਗੁਰੂ। ਉਸ ਤੋਂ ਬਾਅਦ ਸ਼ਲੋਕ ਪੜ੍ਹਨਾ ਹੈ, ਜਿਹੜਾ ਸੁਖਮਨੀ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਮਹਾਰਾਜ ਜੀ ਨੇ ਦਰਜ ਕੀਤਾ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਇਹ ਸਾਧ ਸੰਗਤ ਜੀ ਨੋਟ ਕਰ ਲੈਣਾ, ਜਦੋਂ ਵੀ ਆਪਣੇ ਮੁਖ ਦੇ ਵਿੱਚ ਕੁਝ ਪਾਉਣਾ ਹੈ, ਕੁਝ ਛਕਣਾ ਹੈ, ਇਹ ਗੁਰੂ ਕੇ ਸਿੱਖ ਨੇ ਜ਼ਰੂਰ ਸਾਧ ਸੰਗਤ ਜੀ ਇਹ ਮੂਲ ਮੰਤਰ ਦਾ ਜਾਪ, ਗੁਰਮੰਤਰ ਦਾ ਜਾਪ ਤੇ ਇਹ ਸ਼ਲੋਕ ਜ਼ਰੂਰ ਪੜ੍ਹਨਾ ਹੈ, ਇਹ ਧਿਆਨ ਦੇਣਾ। ਹੁਣ ਕਈ ਗੁਰਮੁਖ ਕਹਿਣਗੇ ਜੀ ਸਾਨੂੰ ਤਾਂ ਆਉਂਦਾ ਨਹੀਂ, ਸਾਨੂੰ ਤੇ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ। ਸਾਧ ਸੰਗਤ ਜੀ ਉਹ ਵੀ ਕੋਸ਼ਿਸ਼ ਕਰਨ ਕਿ ਇਹ ਇੰਨਾ ਕੁ ਤੇ ਯਾਦ ਤੇ ਆਪਾਂ ਕਰ ਹੀ ਸਕਦੇ ਹਾਂ। ਜਿਵੇਂ ਕੱਲ੍ਹ ਸਰਵਣ ਕੀਤਾ, ਅੱਜ ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਗਾਣੇ ਸਾਨੂੰ ਯਾਦ ਹੋ ਸਕਦੇ ਤੇ ਇਹ ਗੁਰਬਾਣੀ ਦੀਆਂ ਦੋ ਪੰਕਤੀਆਂ ਨਹੀਂ ਯਾਦ ਹੋ ਸਕਦੀਆਂ। ਅੱਜ ਛੋਟਾ ਬੱਚਾ ਵੀ ਅੱਜ ਸਾਧ ਸੰਗਤ ਜੀ ਦਾਸ ਵੇਖਦਾ, ਪੰਜ ਛੇ ਸਾਲ ਦੇ ਬੱਚੇ ਵੀ ਗਾਣੇ ਗਾਉਂਦੇ ਆ। ਕੱਲ੍ਹ ਆਇਆ ਨਾ ਮਹਾਰਾਜ ਜੀ ਦਾ ਬਚਨ ਕਿ ਗੁਰੂ ਕੇ ਸਿੱਖ ਨੇ ਕਦੇ ਨਾ ਤੇ ਗਾਣਾ ਬੋਲਣਾ ਤੇ ਨਾ ਸੁਣਨਾ ਹੈ। ਜਿਹੜਾ ਸੁਣਦਾ ਉਹ ਤਨਖਾਹੀਆ ਹੈ, ਉਹ ਗੁਨਾਹਗਾਰ ਹੈ, ਉਹ ਸਿੱਖ ਨਹੀਂ। ਇਸ ਕਰਕੇ ਸਾਧ ਸੰਗਤ ਜੀ ਜੇ ਗਾਣੇ ਯਾਦ ਹੋ ਸਕਦੇ ਤੇ ਇਹ ਗੁਰਬਾਣੀ ਦੀਆਂ ਦੋ ਪੰਕਤੀਆਂ ਵੀ ਯਾਦ ਕੀਤੀਆਂ ਜਾ ਸਕਦੀਆਂ ਹਨ। ਕਿਸੇ ਗੁਰਮੁਖ ਪਿਆਰੇ ਦੇ ਕੋਲ ਬੈਠੋ, ਉਸ ਗੁਰਮੁਖ ਪਿਆਰੇ ਦੇ ਕੋਲੋਂ ਪੁੱਛੋ ਕਿ ਹਾਂ ਜੀ ਸਾਨੂੰ ਦੱਸੋ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਕਿਹੜਾ ਸ਼ਲੋਕ ਪੜ੍ਹਨਾ ਹੈ, ਉਹ ਸਾਨੂੰ ਸ਼ਬਦ ਦੱਸੋ। ਸੋ ਕਿਸੇ ਗੁਰਮੁਖ ਪਿਆਰੇ ਦੇ ਕੋਲ ਬੈਠ ਕੇ ਤੇ ਇਹ ਗੱਲਾਂ ਸਾਧ ਸੰਗਤ ਜੀ ਸਿੱਖਣੀਆਂ ਹਨ। ਮਹਾਰਾਜ ਜੀ ਦੇ ਬਵੰਜਾ ਹੁਕਮਾਂ ਦੇ ਵਿੱਚ ਵੀ ਸਾਧ ਸੰਗਤ ਜੀ ਸਾਨੂੰ ਆਗਿਆ ਹੈ ਕਿ ਗੁਰਸਿੱਖਾਂ ਦੀ ਸੇ- ਸੇਵਾ ਕਰਨੀ ਤੇ ਗੁਰਸਿੱਖਾਂ ਦੀ ਹੀ ਸੰਗਤ ਕਰਨੀ। ਇਹ ਜਿੰਨੀਆਂ ਵੀ ਬਾਤਾਂ ਹਨ ਨਾ, ਇਹ ਗੁਰਸਿੱਖਾਂ ਦੀ ਸੰਗਤ ਕਰਨ ਦੇ ਨਾਲ ਸਾਧ ਸੰਗਤ ਜੀ ਸਾਨੂੰ ਸਿੱਖਣ ਨੂੰ ਮਿਲਦੀਆਂ ਹਨ। ਹੋਰ ਆਪਾਂ ਦੁਨੀਆ ਦੇ ਲੋਕਾਂ ਦੇ ਕੋਲ ਜਾਈਏ, ਉਹਨਾਂ ਨੇ ਤੇ ਦੁਨੀਆ ਦੀਆਂ ਗੱਲਾਂ ਕਰਨੀਆਂ ਹਨ।
ਇਹ ਸਾਰੇ ਝੂਠੇ ਜਗਤ ਦੀਆਂ ਗੱਲਾਂ ਕਰਦੀਆਂ ਹਨ, ਪਰ ਜਿਹੜਾ ਗੁਰੂ ਕਾ ਸਿੱਖ ਹੈ ਨਾ, ਉਹਨੇ ਗੁਰੂ ਦੀ ਸਿੱਖਿਆ ਦੇ ਅਨੁਸਾਰ ਬਚਨ ਕਰਨੇ ਨੇ। ਇਸ ਕਰਕੇ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਭੇਟ ਕੀਏ ਬਿਨ ਕੱਛ ਮੁਖ ਪਾਵੈ। ਜਿਹੜਾ ਗੁਰੂ ਨੂੰ ਭੇਟਾ ਕੀਤੇ ਤੋਂ ਬਿਨਾਂ, ਭਾਵ ਯਾਦ ਕੀਤੇ ਤੋਂ ਬਿਨਾਂ ਕੁਝ ਆਪਣੇ ਮੁਖ ਦੇ ਵਿੱਚ ਪਾਉਂਦਾ ਹੈ, ਕੁਝ ਖਾਂਦਾ ਹੈ, ਕੁਝ ਪੀਂਦਾ ਹੈ, ਉਹ ਵੱਡਾ ਤਨਖਾਹੀਆ ਹੈ, ਗੁਨਾਹਗਾਰ ਹੈ। ਤਿਆਗੀ ਬਸਤ ਗ੍ਰਹਿਣ ਜੋ ਕਰੇ। ਸਾਧ ਸੰਗਤ ਜੀ, ਹੁਣ ਦਾਨ ਕੀਤੀ ਹੋਈ, ਇਹ ਵੀ ਧਿਆਨ ਰੱਖਣਾ, ਜਦੋਂ ਵੀ ਸਾਧ ਸੰਗਤ ਜੀ ਸਾਨੂੰ ਕੋਈ ਚੀਜ਼ ਦਵੇ, ਕੋਈ ਕੱਪੜਾ ਦਵੇ, ਸਭ ਤੋਂ ਪਹਿਲਾਂ ਵੇਖਣਾ ਕਿ ਇਹ ਕੱਪੜਾ ਕਿਹਦੇ ਕੋਲੋਂ ਆਇਆ ਹੈ। ਇਹ ਨਾ ਹੋਣ ਸਾਧ ਸੰਗਤ ਜੀ ਕੋਈ ਕੱਪੜਾ ਦਵੇ ਤੇ ਉਹ ਸਾਧ ਸੰਗਤ ਜੀ ਵਿਸ਼ਈ ਪੁਰਸ਼ ਹੋਵੇ, ਕੋਈ ਗੰਦੇ ਆਚਰਨ ਵਾਲਾ ਹੋਵੇ, ਉਹਦੇ ਲੱਥੇ ਹੋਏ ਕੱਪੜੇ ਵੀ ਆਪਣੇ ਤਨ ਤੇ ਨਹੀਂ ਪਾਉਣੇ ਹਨ। ਇਹ ਵੀ ਸਾਧ ਸੰਗਤ ਜੀ ਧਿਆਨ ਰੱਖਣਾ। ਫਿਰ ਸਾਧ ਸੰਗਤ ਜੀ ਜੂਠੇ ਜਿਹੜੇ ਰੱਖੇ ਹੋਏ ਸਾਧ ਸੰਗਤ ਜੀ ਪਦਾਰਥ ਹੈ ਨਾ, ਉਹ ਵੀ ਕਦੀ ਵਾਸਤੇ ਗ੍ਰਹਿਣ ਨਹੀਂ ਕਰਨੇ, ਧਿਆਨ ਦੇਣਾ। ਹੁਣ ਵੇਖੋ ਸਾਧ ਸੰਗਤ ਜੀ, ਕੋਈ ਜੂਠੀ ਚੀਜ਼ ਹੋਵੇ, ਉਸ ਜੂਠੀ ਚੀਜ਼ ਨੂੰ ਆਪਣੇ ਮੁਖ ਦੇ ਵਿੱਚ ਨਹੀਂ ਪਾਉਣਾ ਹੈ, ਧਿਆਨ ਦੇਣਾ। ਤਿਆਗੀ ਬਸਤ ਗ੍ਰਹਿਣ ਜੋ ਕਰੇ, ਜਿਹੜੀ ਸਾਧ ਸੰਗਤ ਜੀ ਛੱਡੀ ਹੋਈ ਚੀਜ਼ ਹੈ। ਮੰਨ ਲਓ ਸਾਧ ਸੰਗਤ ਜੀ ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਵੀ ਸਾਧ ਸੰਗਤ ਜੀ ਇਹ ਜੂਠ ਤੋਂ ਪਰਹੇਜ਼ ਕਰਨਾ। ਅੱਜ ਵੇਖੋ ਘਰਾਂ ਦੇ ਵਿੱਚ ਜੇ ਕੋਈ ਜੂਠੇ ਬਰਤਨਾਂ ਦੇ ਵਿੱਚ ਪ੍ਰਸ਼ਾਦਾ ਪਾਣੀ ਦੇ ਦਿੰਦਾ ਹੈ ਨਾ, ਤੇ ਉਹ ਛਕ ਲੈਂਦੇ ਹਨ। ਪਤੀ ਆਪਣੇ ਪਤਨੀ ਦੀ ਜੂਠੀ ਚੀਜ਼ ਖਾਈ ਜਾਂਦਾ ਹੈ, ਬੱਚਿਆਂ ਦੀ ਜੂਠੀ ਚੀਜ਼ ਮਾਤਾ ਪਿਤਾ ਖਾਈ ਜਾਂਦਾ ਹੈ। ਇਹ ਗੱਲਾਂ ਤੋਂ ਗੁਰੇਜ਼ ਕਰਨਾ ਹੈ। ਅੱਜ ਵੇਖੋ ਸਾਧ ਸੰਗਤ ਜੀ ਘਰਾਂ ਘਰਾਂ ਦੇ ਵਿੱਚ ਜੂਠ ਵੜ ਗਈ ਹੈ। ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ। ਜਿਹੜੀ ਛੱਡੀ ਹੋਈ ਚੀਜ਼ ਹੈ ਨਾ, ਜੂਠੀ ਚੀਜ਼, ਉਹ ਕਦੇ ਵਾਸਤੇ ਗੁਰੂ ਕੇ ਸਿੱਖ ਨੇ ਸਾਧ ਸੰਗਤ ਜੀ ਗ੍ਰਹਿਣ ਨਹੀਂ ਕਰਨੀ। ਇਹ ਵੀ ਸਾਧ ਸੰਗਤ ਜੀ ਮਹਾਰਾਜ ਜੀ ਦੇ ਬਚਨ ਆਪਣੇ ਜੀਵਨ ਦੇ ਵਿੱਚ ਕਮਾਉਣ ਵਾਸਤੇ ਹਨ। ਤਿਆਗੀ ਬਸਤ ਗ੍ਰਹਿਣ ਜੋ ਕਰੇ, ਮਹਾਰਾਜ ਜੀ ਕਹਿੰਦੇ ਜਿਹੜੀ ਛੱਡੀ ਹੋਈ ਚੀਜ਼ ਕੋਈ ਗ੍ਰਹਿਣ ਕਰੇ, ਕੁਝ ਖਾਵੇ। ਬਿਨ ਤਰੀਆ ਆਪਣੀ ਸੇਜ ਜੋ ਧਰੇ। ਸਾਧ ਸੰਗਤ ਜੀ ਇਹ ਧਿਆਨ ਦੇਣਾ ਇਸ ਬਚਨ ਦੇ ਉੱਪਰ।
ਮਹਾਰਾਜ ਜੀ ਨੇ ਸਪਸ਼ਟ ਬਚਨ ਕੀਤੇ ਨੇ। ਮਹਾਰਾਜ ਜੀ ਕਹਿੰਦੇ, ਬਿਨ ਤ੍ਰਿਆ ਆਪਣੀ ਸੇਜ ਜੋ ਧਰੇ, ਜਿਹੜਾ ਸਾਧ ਸੰਗਤ ਜੀ ਆਪਣੀ ਪਤਨੀ ਨੂੰ ਛੱਡ ਕੇ, ਆਪਣੀ ਪਤਨੀ ਨੂੰ ਛੱਡ ਕੇ ਤੇ ਹੋਰ ਪਰਾਈ ਇਸਤਰੀ ਦੀ ਸੇਜ ਦੇ ਉੱਪਰ ਜਾਵੇ। ਇਹ ਸਾਧ ਸੰਗਤ ਜੀ ਮਹਾਰਾਜ ਜੀ ਨੇ ਖੁੱਲੇ ਬਚਨ ਕੀਤੇ ਆ, ਇਹਨੂੰ ਐਵੇਂ ਨਾ ਜਾਣਨਾ। ਜਿਹੜਾ ਆਪਣੀ ਇਸਤਰੀ ਨੂੰ ਛੱਡ ਕੇ ਦੂਸਰੀ ਇਸਤਰੀ, ਪਰਾਈ ਇਸਤਰੀ ਦੀ ਸੇਜਾ ਤੇ ਜਾਵੇ, ਉਹ ਵੱਡਾ ਤਨਖਾਹਦਾਰ ਹੈ, ਗੁਨਾਹਗਾਰ ਹੈ, ਉਹ ਸਿੱਖ ਨਹੀਂ ਹੋ ਸਕਦਾ। ਚਾਰ ਬੱਜਰ ਕੁਰਹਿਤਾਂ ਦੇ ਵਿੱਚ ਵੀ ਮਹਾਰਾਜ ਜੀ ਨੇ ਦੱਸਿਆ ਕਿ ਜਿਹੜਾ ਪੁਰਸ਼ ਪਰਾਈ ਇਸਤਰੀ ਦਾ ਸੰਗ ਕਰਦਾ ਹੈ, ਇਸਤਰੀ ਪਰਾਏ ਪੁਰਸ਼ ਦਾ ਸੰਗ ਕਰਦੀ ਹੈ ਨਾ, ਸਾਧ ਸੰਗਤ ਜੀ ਉਹ ਵੱਡਾ ਤਨਖਾਹਦਾਰ ਹੈ, ਉਹ ਕੁਰਹਿਤੀਆ ਹੈ, ਉਹ ਗੁਰੂ ਕਾ ਸਿੱਖ ਨਹੀਂ। ਇਹ ਵੀ ਸਾਧ ਸੰਗਤ ਜੀ ਗੁਰੇਜ਼ ਕਰਨਾ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਭਾਈ ਆਪਣੇ ਆਪ ਨੂੰ ਕਹੇ ਸਿੱਖ ਤੇ ਆਪਣੀ ਇਸਤਰੀ ਨੂੰ ਛੱਡ ਕੇ ਤੇ ਪਰਾਈ ਇਸਤਰੀ ਦੀ ਸੇਜਾ ਤੇ ਜਾਂਦਾ ਹੈ ਨਾ, ਉਹ ਵੱਡਾ ਤਨਖਾਹਦਾਰ ਹੈ। ਅਥਿਤ ਦੇਖ ਨਹੀਂ ਦੇਵੇ ਦਾਨ। ਹੁਣ ਘਰ ਦੇ ਵਿੱਚ ਅਚਾਨਕ ਕੋਈ ਸਾਧ ਸੰਗਤ ਜੀ ਮੰਗਣ ਵਾਸਤੇ ਆ ਗਿਆ, ਕੋਈ ਫਕੀਰ, ਕੋਈ ਰੱਬ ਦਾ ਪਿਆਰਾ ਆ ਗਿਆ, ਉਹਨੂੰ ਜੇ ਖਾਲੀ ਹੱਥੀਂ ਮੋੜ ਦਿੱਤਾ, ਉਹਨੂੰ ਕੁਝ ਨਾ ਦਿੱਤਾ, ਹੋਰ ਚਾਰ ਗਾਲਾਂ ਕੱਢ ਕੇ ਤੇ ਉਹਨੂੰ ਵਾਪਸ ਮੋੜ ਦਿੱਤਾ, ਉਹ ਵੀ ਸਾਧ ਸੰਗਤ ਜੀ ਤਨਖਾਹਦਾਰ ਹੈ। ਜਿਹੜੇ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸਿੱਖੀ ਹੈ ਨਾ, ਸਾਧ ਸੰਗਤ ਜੀ ਉਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਾ ਜਾਵੇ। ਧਿਆਨ ਦੇਣਾ, ਜਿਸ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸਿੱਖੀ ਹੈ, ਉਸ ਘਰ ਦੇ ਵਿੱਚੋਂ ਕੋਈ ਖਾਲੀ ਨਾ ਜਾਵੇ, ਉਹਨੂੰ ਕੁਝ ਨਾ ਕੁਝ ਜ਼ਰੂਰ ਦਵੇ। ਪਰ ਸਾਧ ਸੰਗਤ ਜੀ ਇਹ ਵੀ ਧਿਆਨ ਰੱਖਣਾ, ਇਹ ਨਾ ਹੋਵੇ ਕਿ ਘਰ ਦੇ ਵਿੱਚ ਕੋਈ ਸ਼ਰਾਬੀ ਆ ਗਿਆ ਤੇ ਆਖੇ ਮੈਨੂੰ ਪੈਸੇ ਦਿਓ, ਨਾ, ਉਹਨੂੰ ਕਦੇ ਵਾਸਤੇ ਪੈਸੇ ਨਹੀਂ ਦੇਣੇ। ਜਦੋਂ ਦਾਨ ਦੇਣਾ ਇਹ ਵੀ ਵੇਖਣਾ ਕਿ ਜਿਹੜਾ ਆਪਾਂ ਦਾਨ ਦੇਣ ਲੱਗੇ ਹਾਂ, ਪੈਸੇ ਦੇਣ ਲੱਗੇ ਆ, ਇਹ ਕਿਤੇ ਮਾੜੇ ਕੰਮ ਦੇ ਵਿੱਚ ਤਾਂ ਨਹੀਂ ਲੱਗਣੇ। ਇਹ ਵੀ ਸਾਧ ਸੰਗਤ ਜੀ ਧਿਆਨ ਦੇਣਾ। ਹਾਂ, ਜੇ ਕੋਈ ਘਰ ਦੇ ਵਿੱਚ ਸ਼ਰਾਬੀ ਆ ਗਿਆ, ਕੋਈ ਸ਼ਰਾਬ ਪੀਣ ਵਾਲਾ ਆ ਗਿਆ, ਉਹਨੂੰ ਉੱਥੇ ਸਾਧ ਸੰਗਤ ਜੀ ਦਰਵਾਜ਼ੇ ਦੇ ਕੋਲ ਬਿਠਾਵੇ, ਉਹਨੂੰ ਪੁੱਛੇ, ਹਾਂ ਭਾਈ ਤੂੰ ਸਵੇਰ ਦਾ ਪ੍ਰਸ਼ਾਦਾ ਛਕਿਆ?
ਪ੍ਰਸ਼ਾਦਾ ਛਕਾ ਦੇਵੇ ਉਹਨੂੰ। ਹੋਰ ਪਾਣੀ ਪੁੱਛੇ, ਹਾਂ ਜੀ ਪਾਣੀ ਪੀਣਾ, ਸੇਵਾ ਕਰੇ ਗੁਰੂ ਕਾ ਸਿੱਖ। ਉਸ ਸ਼ਰਾਬੀ ਦੇ ਵਿੱਚ ਵੀ ਪਰਮਾਤਮਾ ਦੀ ਜੋਤ ਵੇਖੇ। ਪਰ ਸਾਧ ਸੰਗਤ ਜੀ, ਜਦੋਂ ਪੈਸੇ ਦੇਣ ਦਾ ਦਾਨ ਕਰਨਾ, ਉਦੋਂ ਵੇਖੇ ਕਿ ਇਹ ਜਿਹੜੇ ਮੈਂ ਪੈਸੇ ਦੇਣੇ ਇਹ ਚੰਗੇ ਕੰਮ ਵਾਸਤੇ ਲੱਗਣੇ ਕਿ ਨਹੀਂ ਲੱਗਣੇ। ਪੈਸੇ ਤੋਂ ਚੰਗਾ ਸਾਧ ਸੰਗਤ ਜੀ ਕਿਸੇ ਨੂੰ ਕੱਪੜਾ ਦਾਨ ਕਰ ਦਿਓ, ਕਿਸੇ ਨੂੰ ਪ੍ਰਸ਼ਾਦਾ ਛਕਾ ਦਿਓ, ਕਿਸੇ ਨੂੰ ਉੱਪਰ ਲੈਣ ਵਾਸਤੇ ਕੋਈ ਕੰਬਲ ਲੈ ਕੇ ਦੇ ਦਿਓ, ਕੋਈ ਚਾਦਰ ਲੈ ਕੇ ਦੇ ਦਿਓ। ਇਹ ਦਾਨ ਕਰੇ ਗੁਰੂ ਕਾ ਸਿੱਖ, ਜ਼ਰੂਰ ਕਰੇ। ਘਰ ਦੇ ਵਿੱਚ ਆਏ ਨੂੰ ਕਦੇ ਖਾਲੀ ਨਾ ਮੋੜੇ। ਮਹਾਰਾਜ ਜੀ ਕਹਿੰਦੇ, ਪਰ ਜੇ ਕੋਈ ਅਚਾਨਕ ਆਏ ਹੋਏ ਨੂੰ ਦੇਖ ਕੇ ਕੋਈ ਦਾਨ ਨਾ ਕਰੇ, ਉਹ ਵੀ ਸਾਧ ਸੰਗਤ ਜੀ, ਉਹ ਵੀ ਤਨਖਾਹਦਾਰ ਹੈ। ਇਸ ਕਰਕੇ ਸਾਧ ਸੰਗਤ ਜੀ, ਕੋਈ ਵੀ ਘਰ ਦੇ ਵਿੱਚ ਅਚਾਨਕ ਆ ਗਿਆ, ਉਹਨੂੰ ਖਾਲੀ ਹੱਥ ਨਾ ਮੋੜੇ। ਸੋ ਨਹੀਂ ਪਾਵੈ ਦਰਗਹਿ ਮਾਨ। ਹਾਂ, ਜੇ ਘਰ ਦੇ ਵਿੱਚ ਕੋਈ ਫਕੀਰ ਆ ਗਿਆ, ਕੋਈ ਰੱਬ ਦਾ ਪਿਆਰਾ ਆ ਗਿਆ, ਉਹਨੂੰ ਦਿੱਤਾ ਵੀ ਕੁਝ ਨਾ ਤੇ ਗਾਲਾਂ ਕੱਢ ਕੇ ਤੇ ਉਹਨੂੰ ਘਰੋਂ ਭਜਾ ਦਿੱਤਾ, ਮਹਾਰਾਜ ਜੀ ਕਹਿੰਦੇ ਐਸਾ ਬੰਦਾ ਫਿਰ ਦਰਗਾਹ ਦੇ ਵਿੱਚ ਮਾਣ ਨਹੀਂ ਪਾਵੇਗਾ, ਉਹਨੂੰ ਦਰਗਾਹ ਦੇ ਵਿੱਚ ਥਾਂ ਨਹੀਂ ਮਿਲੇਗੀ। ਜਿਹੜਾ ਫਕੀਰਾਂ ਨੂੰ, ਰੱਬ ਦੇ ਪਿਆਰਿਆਂ ਨੂੰ ਮੰਦੇ ਬੋਲ ਬੋਲੇ ਤੇ ਕੁਝ ਦੇਵੇ ਵੀ ਨਾ। ਕੀਰਤਨ ਕਥਾ ਸਿਓ ਮਨ ਨਹੀਂ ਲਾਵੈ। ਜਿਹੜਾ ਆਪਣਾ ਕੀਰਤਨ ਦੇ ਵਿੱਚ ਨਾ ਮਨ ਲਾਵੇ, ਜਦੋਂ ਸੰਗਤ ਦੇ ਵਿੱਚ ਕੀਰਤਨ ਹੋ ਰਿਹਾ ਹੈ, ਕੀਰਤਨ ਦੇ ਵਿੱਚ ਨਾ ਧਿਆਨ ਲਾਵੇ ਤੇ ਹੋਰ ਹੀ ਗੱਲਾਂ ਕਰੀ ਜਾਵੇ। ਜੇ ਕਥਾ ਹੋ ਰਹੀ ਹੈ, ਕਥਾ ਦੇ ਵਿੱਚ ਮਨ ਨਾ ਲਾਵੇ, ਹੋਰ ਹੀ ਗੱਲਾਂ ਕਰੀ ਜਾਵੇ। ਜਦੋਂ ਪਤਾ ਕਿ ਦਰਬਾਰ ਦੇ ਵਿੱਚ ਕਥਾ ਕੀਰਤਨ ਹੋ ਰਿਹਾ ਹੈ ਤੇ ਉਹ ਕਥਾ ਕੀਰਤਨ ਨਾ ਸੁਣੇ ਤੇ ਹੋਰ ਹੀ ਗੱਲਾਂ ਕਰੀ ਜਾਵੇ, ਫਿਰ ਸਾਧ ਸੰਗਤ ਜੀ ਜਿਹੜਾ ਮਨ ਨਾ ਲਾਵੇ ਕਥਾ ਕੀਰਤਨ ਦੇ ਵਿੱਚ, ਉਹ ਵੀ ਤਨਖਾਹਦਾਰ ਹੈ, ਉਹ ਵੀ ਵੱਡਾ ਗੁਨਾਹਗਾਰ ਹੈ। ਇਸ ਕਰਕੇ ਭਾਈ ਜਦੋਂ ਵੀ ਸੰਗਤ ਦੇ ਵਿੱਚ ਕਥਾ ਕੀਰਤਨ ਹੋਵੇ, ਐ ਧਿਆਨ ਦੇ ਨਾਲ ਮਨ ਲਾ ਕੇ ਕਥਾ ਕੀਰਤਨ ਸੁਣੇ। ਸੰਤ ਸੰਗ ਕਉ ਬੁਰਾ ਅਲਾਵੈ। ਜਿਹੜਾ ਕੋਈ ਸੰਤ ਹੈ, ਗੁਰੂ ਦੀ ਸਿੱਖਿਆ ਦੇ ਉੱਪਰ ਚੱਲਣ ਵਾਲਾ। ਹੁਣ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਸੰਤ ਵੀ ਬਹੁਤ ਬਣੇ ਫਿਰਦੇ ਹਨ, ਪਰ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ ਸੱਚਾ ਸੰਤ ਕਿਹੜਾ ਹੈ? ਮਹਾਰਾਜ ਜੀ ਫਿਰ ਦੱਸਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜਾ ਸੰਤ ਸਾਧ ਸੰਗਤ ਜੀ ਆਪਣੇ ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲੇ, ਉਹ ਅਸਲੀ ਸੰਤ ਹੈ। ਮਹਾਰਾਜ ਜੀ ਕਹਿੰਦੇ ਜੇ ਕੋਈ ਸੱਚੇ ਸੰਤਾਂ ਨੂੰ ਜਾਂ ਸੰਗਤ ਨੂੰ ਬੁਰਾ ਬੋਲੇ, ਕਈ ਕਹਿੰਦੇ ਆ ਨਾ ਜੀ ਮੈਂ ਜਾਣਦਾ ਜੀ ਉਹਨਾਂ ਦੇ ਸੰਤਾਂ ਨੂੰ, ਕੋਈ ਸੰਗਤ ਨੂੰ ਬੁਰਾ ਭਲਾ ਕਹਿੰਦਾ, ਕੀ ਕਰਨਾ ਸੰਗਤ ਦੇ ਵਿੱਚ ਜਾ ਕੇ, ਕੀ ਰੱਖਿਆ ਸੰਗਤ ਦੇ ਵਿੱਚ? ਜਿਹੜਾ ਐਸੇ ਮੰਦੇ ਬੋਲ ਬੋਲੇ ਸੰਗਤ ਨੂੰ ਅਤੇ ਸੰਤਾਂ ਨੂੰ, ਉਹ ਵੀ ਸਾਧ ਸੰਗਤ ਜੀ ਵੱਡਾ ਤਨਖਾਹਦਾਰ ਹੈ, ਉਹ ਵੀ ਗੁਨਾਹਗਾਰ ਹੈ। ਇਸ ਕਰਕੇ ਸਾਧ ਸੰਗਤ ਜੀ ਭੁੱਲ ਕੇ ਵੀ ਕਿਸੇ ਵੀ ਸੰਤ ਦੀ ਕਦੇ ਵਾਸਤੇ ਨਿੰਦਿਆ ਨਹੀਂ ਕਰਨੀ। ਹਾਂ, ਇਹ ਜ਼ਰੂਰ ਮੰਗੇ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋ ਕਉ ਕਰ ਸੰਤਨ ਕੀ ਧੂਰੇ। ਇਹ ਜ਼ਰੂਰ ਗੁਰੂ ਕਾ ਸਿੱਖ ਮੰਗੇ ਕਿ ਮਹਾਰਾਜ ਆਪਣੇ ਸੰਤ ਜਨਾਂ ਦੀ ਚਰਨਾਂ ਦੀ ਧੂੜੀ ਸਾਨੂੰ ਬਖਸ਼ੋ ਮਹਾਰਾਜ, ਜਿਹਦੇ ਕਰਕੇ ਸਾਡਾ ਵੀ ਪਾਰਾਵਾਰ ਮਹਾਰਾਜ ਸਾਡਾ ਵੀ ਭਲਾ ਹੋ ਜਾਵੇ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਲੋਕ ਸੰਤਾਂ ਨੂੰ ਬੁਰਾ ਬੋਲਣ, ਸੰਗਤ ਨੂੰ ਬੁਰਾ ਬੋਲਣ, ਉਹ ਵੱਡੇ ਤਨਖਾਹਦਾਰ ਨੇ, ਉਹ ਵੱਡੇ ਗੁਨਾਹਗਾਰ ਨੇ। ਇਸ ਕਰਕੇ ਭਾਈ ਭੁੱਲ ਕੇ ਵੀ ਸੰਤਾਂ ਅਤੇ ਸੰਗਤ ਦੀ ਕਦੇ ਵਾਸਤੇ ਨਿੰਦਿਆ ਨਹੀਂ ਕਰਨੀ, ਕਦੇ ਬੁਰਾ ਨਹੀਂ ਬੋਲਣਾ। ਇਹ ਸਾਧ ਸੰਗਤ ਜੀ ਮਹਾਰਾਜ ਜੀ ਨੇ ਸਾਡੇ ਤਾਈਂ ਉਪਦੇਸ਼ ਦਿੱਤਾ ਹੈ। ਮਹਾਰਾਜ ਕਿਰਪਾ ਕਰਨ ਇਹ ਆਇਆ ਹੋਇਆ ਉਪਦੇਸ਼ ਸਾਡੇ ਕਲਯੁਗੀ ਜੀਵਾਂ ਦੇ ਹਿਰਦਿਆਂ ਤੇ ਵਸੇ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਪ੍ਰਾਪਤ ਹੋਵੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅਗਾਂਹ ਤੋਂ ਸੁਮੱਤ ਬਖਸ਼ਣੀ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਕੀਰਤਨ ਕਥਾ ਸਿਉ ਮਨ ਨਹੀਂ ਲਾਵੈ। ਸੰਤ ਸੰਗ ਕਾ ਬੁਰਾ ਅਲਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।